ਪੰਜਾਬ ਸਰਕਾਰ ਵੱਲੋਂ ਚਲਾਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਦੇ ਨਾਲ ਸਖਤ ਦਿਖਾਈ ਦੇ ਰਹੀ ਹੈ ਅਤੇ ਨਸ਼ੇ ਦੇ ਸੌਦਾਗਰਾਂ ਨੂੰ ਕਾਬੂ ਕਰਕੇ ਸਲਾਖਾਂ ਪਿੱਛੇ ਦਿੱਤਾ ਜਾ ਰਿਹਾ ਹੈ। ਇਸੇ ਨੂੰ ਲੈ ਕੇ ਅੱਜ ਬਠਿੰਡਾ ਬਾਦਲ ਰੋਡ ਤੇ ਪੈਂਦੇ ਥਾਣਾ ਆਨੰਦਗੜ੍ਹ ਦੀ ਪੁਲਿਸ ਨੇ ਇੱਕ ਨੌਜਵਾਨ ਪਾਸੋਂ ਘਰ ਵਿੱਚ ਪਿਆ ਛੱਤੀ ਕਿਲੋ ਚੂਰਾ ਪੋਸਤ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਜਾਣਕਾਰੀ ਦਿੰਦੇ ਹੋਏ ਪੁਲਿਸ ਨੇ ਦੱਸਿਆ ਕਿ ਉਹਨਾਂ ਨੂੰ ਇੱਕ ਮੁਖਬਰੀ ਮਿਲੀ ਸੀ, ਜਿਸ ਦੇ ਵਿੱਚ ਪਿੰਡ ਬਹਾਦਰਗੜ੍ਹ ਜੰਡੀਆਂ ਵਿਖੇ ਚਮਕੌਰ ਸਿੰਘ ਪੁੱਤਰ ਗੁਰਤੇਜ ਸਿੰਘ ਚੂਰਾ ਪੋਸਤ ਲਿਆ ਕੇ ਵੇਚਣ ਦਾ ਆਦੀ ਹੈ, ਜਿਸ ਤੇ ਕਾਰਵਾਈ ਕਰਦੇ ਹੋਏ ਜਦ ਪੁਲਿਸ ਨੇ ਗੁਰਤੇਜ ਸਿੰਘ ਦੇ ਘਰ ਛਾਪੇਮਾਰੀ ਕੀਤੀ ਤਾਂ ਉਸ ਕੋਲੋਂ ਛੱਤੀ ਕਿਲੋ ਚੂਰਾ ਪੋਸਤ ਬਰਾਮਦ ਕੀਤਾ ਗਿਆ।
ਮੈਂ ਏਸੀ ਇਕਬਾਲ ਸਿੰਘ ਕੱਲ੍ਹ ਸਮੇਤ ਪੁਲਿਸ ਪਾਰਟੀ ਨਸ਼ਿਆਂ ਵਿਰੁੱਧ ਛੇੜੀ ਮੁਹਿੰਮ ਦੇ ਤਹਿਤ ਬੱਸ ਅੱਡਾ ਬਹਾਦਰਗੜ੍ਹ ਜੰਡੀਆਂ ਮੌਜੂਦ ਸੀ, ਜਿੱਥੇ ਮੇਰੇ ਪਾਸ ਮੁਖਬਰੀ ਹੋਈ ਕਿ ਚਮਕੌਰ ਸਿੰਘ ਕਾਕਾ ਪੁੱਤਰ ਗੁਰਤੇਜ ਸਿੰਘ ਗੇਜੀ ਗੇਜਾ ਵਾਸੀ ਬਹਾਦਰਗੜ੍ਹ ਜੰਡੀਆਂ ਆਪਣੇ ਘਰੇ ਭੁੱਕੀ ਚੂਰਾ ਪੋਸਤ ਰੱਖ ਕੇ ਵੇਚਣ ਦਾ ਆਦੀ ਹੈ, ਜੇ ਜਿਸ ਤੇ ਸਮੇਤ ਪੁਲਿਸ ਪਾਰਟੀ ਰੇਡ ਕਰਕੇ ਉਸ ਦੇ ਘਰੋਂ ਦੋ ਗੱਟੇ ਅਠਾਰਾਂ ਅਠਾਰਾਂ ਕਿਲੋ ਪੋਸਤ, ਡੋਡੇ ਚੂਰਾ ਪੋਸਤ, ਅਹ ਕੁੱਲ ਛੱਤੀ ਕਿਲੋ ਬਰਾਮਦਗੀ ਹੋਈ ਹੈ ਤੇ ਜਿਸ ਤੇ ਮੁਕੱਦਮਾ ਦਰਜ ਕਰਕੇ ਅਸੀਂ ਗ੍ਰਿਫਤਾਰੀ ਪਾ ਕੇ ਅੱਜ ਪੇਸ਼ ਅਦਾਲਤ ਕਰਨਾ ਹੈ ਤੇ ਪੁਲਿਸ ਰਿਮਾਂਡ ਲੈ ਕੇ ਅਸੀਂ ਇਹਦੀ ਡੂੰਘਾਈ ਨਾਲ ਪੜਤਾਲ ਕਰਨੀ ਹੈ ਵੀ ਇਹ ਕਿੱਥੋਂ ਲਿਆਉਂਦਾ ਸੀ। ਹੁਣ ਤੱਕ ਸਾਨੂੰ ਇਸਨੇ ਸਿਰਫ ਇਹ ਦੱਸਿਆ ਕਿ ਮੈਂ ਰਾਜਸਥਾਨ ਤੋਂ ਲਿਆਉਂਦਾ ਸੀ, ਪਰ ਇਹ ਕਲੀਅਰ ਨਹੀਂ ਕੀਤਾ ਵੀ ਕਿੱਥੋਂ ਲਿਆਉਂਦਾ ਸੀ।
ਸਰ, ਇਹ ਕਿ ਵੇਚਦਾ ਕਿੱਥੇ ਸੀਗਾ ਜੀ ਜਾਂ ਕਿਸ ਨੂੰ ਕੀ?
ਇਹ ਇਹਦੀ ਪੁੱਛਗਿੱਛ ਤੇ ਇਹਨੇ ਦੱਸਿਆ ਵੀ ਮੈਂ ਇੱਥੇ ਦੋ ਦੋ ਤਿੰਨ ਤਿੰਨ ਕਿਲੋ ਕਰਕੇ ਆਮ ਪਬਲਿਕ 'ਚ ਵੇਚਦਾ।
ਮਾਮਲਾ ਦਰਜ ਕਰ ਲਿਆ ਜੀ?
ਇਹ ਮਾਮਲਾ ਦਰਜ ਕਰਕੇ ਅਸੀਂ ਗ੍ਰਿਫਤਾਰ ਕਰ ਲਿਆ। ਮੈਂ ਏਸੀ ਇਕਬਾਲ ਸਿੰਘ ਕੱਲ੍ਹ ਸਮੇਤ ਪੁਲਿਸ ਪਾਰਟੀ ਨਸ਼ਿਆਂ ਵਿਰੁੱਧ ਛੇੜੀ ਮੁਹਿੰਮ ਦੇ ਤਹਿਤ ਬੱਸ ਅੱਡਾ ਬਹਾਦਰਗੜ੍ਹ ਜੰਡੀਆਂ ਮੌਜੂਦ ਸੀ, ਜਿੱਥੇ ਮੇਰੇ ਪਾਸ ਮੁਖਬਰੀ ਹੋਈ ਕਿ ਚਮਕੌਰ ਸਿੰਘ ਕਾਕਾ ਪੁੱਤਰ ਗੁਰਤੇਜ ਸਿੰਘ ਗੇਜੀ ਗੇਜਾ ਵਾਸੀ ਬਹਾਦਰਗੜ੍ਹ ਜੰਡੀਆਂ ਆਪਣੇ ਘਰੇ ਭੁੱਕੀ ਚੂਰਾ ਪੋਸਤ ਰੱਖ ਕੇ ਵੇਚਣ ਦਾ ਆਦੀ ਹੈ, ਜੇ ਜਿਸ ਤੇ ਸਮੇਤ ਪੁਲਿਸ ਪਾਰਟੀ ਰੇਡ ਕਰਕੇ ਉਸ ਦੇ ਘਰੋਂ ਦੋ ਗੱਟੇ ਅਠਾਰਾਂ ਅਠਾਰਾਂ ਕਿਲੋ ਪੋਸਤ, ਡੋਡੇ ਚੂਰਾ ਪੋਸਤ, ਅਹ ਕੁੱਲ ਛੱਤੀ ਕਿਲੋ ਬਰਾਮਦਗੀ ਹੋਈ ਹੈ ਤੇ ਜਿਸ ਤੇ ਮੁਕੱਦਮਾ ਦਰਜ ਕਰਕੇ ਅਸੀਂ ਗ੍ਰਿਫਤਾਰੀ ਪਾ ਕੇ ਅੱਜ ਪੇਸ਼ ਅਦਾਲਤ ਕਰਨਾ ਹੈ ਤੇ ਪੁਲਿਸ ਰਿਮਾਂਡ ਲੈ ਕੇ ਅਸੀਂ ਇਹਦੀ ਡੂੰਘਾਈ ਨਾਲ ਪੜਤਾਲ ਕਰਨੀ ਹੈ ਵੀ ਇਹ ਕਿੱਥੋਂ ਲਿਆਉਂਦਾ ਸੀ। ਹੁਣ ਤੱਕ ਸਾਨੂੰ ਇਸਨੇ ਸਿਰਫ ਇਹ ਦੱਸਿਆ ਕਿ ਮੈਂ ਰਾਜਸਥਾਨ ਤੋਂ ਲਿਆਉਂਦਾ ਸੀ, ਪਰ ਇਹ ਕਲੀਅਰ ਨਹੀਂ ਕੀਤਾ ਵੀ ਕਿੱਥੋਂ ਲਿਆਉਂਦਾ ਸੀ।
ਸਰ, ਇਹ ਕਿ ਵੇਚਦਾ ਕਿੱਥੇ ਸੀਗਾ ਜੀ ਜਾਂ ਕਿਸ ਨੂੰ ਕੀ?
ਇਹ ਇਹਦੀ ਪੁੱਛਗਿੱਛ ਤੇ ਇਹਨੇ ਦੱਸਿਆ ਵੀ ਮੈਂ ਇੱਥੇ ਦੋ ਦੋ ਤਿੰਨ ਤਿੰਨ ਕਿਲੋ ਕਰਕੇ ਆਮ ਪਬਲਿਕ 'ਚ ਵੇਚਦਾ।
ਮਾਮਲਾ ਦਰਜ ਕਰ ਲਿਆ ਜੀ?
ਇਹ ਮਾਮਲਾ ਦਰਜ ਕਰਕੇ ਅਸੀਂ ਗ੍ਰਿਫਤਾਰ ਕਰ ਲਿਆ।